ਮਹਿਤੇ ਦਾ ਰਹਿਣ ਵਾਲਾ ਬੰਦਾ, ਉੱਥੇ ਲੈ ਕੇ ਚੱਲਾ ਸੀ।
ਅੱਛਾ ਜੀ। ਨਹੀਂ ਸਰ, ਤੁਹਾਨੂੰ ਕਿੱਦਾਂ ਸੂਚਨਾ ਕਿੱਥੋਂ ਮਿਲੀ ਹੈ ਮਤਲਬ?
ਸਰ, ਸਾਨੂੰ 8-10 ਦਿਨ ਹੋ ਗਏ, ਅਸੀਂ ਇਹ ਟਰੈਪ ਲਾਇਆ ਹੋਇਆ ਸੀਗਾ।
ਅੱਛਾ।
ਇਹ ਨਾ 8-10 ਗਾਵਾਂ ਪਹਿਲੇ ਵੀ ਇਹਨਾਂ ਨੇ ਲੋਡ ਕਰਕੇ ਲੈ ਕੇ ਗਏ ਬੰਦੇ। ਉੱਥੋਂ ਦੀ 8-10 ਗਾਵਾਂ ਪਹਿਲੇ ਵੀ ਗਾਇਬ ਹੋਈਆਂ।
ਠੀਕ ਹੈ ਜੀ।
ਤੇ ਸਾਨੂੰ ਸੂਚਨਾ ਸੀਗੀ, ਅਸੀਂ ਅੱਜ ਟਰੈਪ ਲਾਇਆ ਹੋਇਆ ਸੀਗਾ, ਸਾਨੂੰ ਕਿਸੇ ਨੇ ਗੱਡੀ ਲੱਗੀ ਹੈ। ਤੇ ਜਦੋਂ ਦੂਸਰੀ ਗਾਂ ਲੋਡ ਕਰਦੇ ਪਏ ਸੀ, ਅਸੀਂ ਨਾਲ ਹੀ ਪਹੁੰਚ ਗਏ ਉੱਥੇ।
ਅੱਛਾ, ਕਿੰਨੇ ਕੁ ਵਿਅਕਤੀ ਸੀ ਸਰ ਇਹਦੇ ਵਿੱਚ?
ਤਿੰਨ ਜਾਣੇ ਸੀਗੇ।
ਤੇ ਤਿੰਨ ਜਣੇ ਕਾਬੂ ਕਰ ਲਿੱਤੇ ਗਏ?
ਤਿੰਨ ਜਾਣੇ ਕਾਬੂ ਕਰ ਲਏ।
ਅੱਛਾ ਸਰ, ਕਿੱਦਾਂ ਦੇਖ ਰਹੇ ਹੋ ਹਰ ਵਾਰੀ ਜਿੱਦਾਂ ਪਿੱਛੇ ਵੀ ਇੱਕ ਖੱਡੇ ਦੇ ਵਿੱਚ ਡਿੱਗ ਕੇ ਗਊ ਮਾਤਾ ਦੇ ਜਿਹੜੇ ਮਤਲਬ ਆਏ ਗਏ ਜਿਹੜਾ
ਸਰ, ਸਰਕਾਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਨਾ ਮਜਬੂਰ ਕਰੋ, ਅਸੀਂ ਸੜਕਾਂ ਤੇ ਉਤਰੀਏ। ਹਾਈਵੇ ਅਸੀਂ ਵੀ ਜਾਮ ਕਰ ਸਕਦੇ ਹਾਂ, ਸਭ ਕੁਝ ਅਸੀਂ ਵੀ ਕਰ ਸਕਦੇ ਹਾਂ।
ਅੱਛਾ ਜੀ।
ਪਰ ਅਸੀਂ ਚਾਹੁੰਦੇ ਹਾਂ ਸਾਡੀ ਅੱਧੀ ਪਿਆਰ ਨਾਲ ਜੇ ਮੰਗ ਮੰਨ ਲਿੱਤੀ ਜਾਂਦੀ ਹੈ, ਗਾਵਾਂ ਦੇ ਲਈ ਤੁਸੀਂ ਗਊਸ਼ਾਲਾ ਬਣਾਓ ਸਰਕਾਰੀ, ਉਹਨਾਂ ਲਈ ਹਸਪੀਟਲ ਵਧੀਆ ਬਣਾਓ। ਜਿਹੜੀ ਆਵਾਰਾ ਘੁੰਮ ਰਹੀਆਂ ਗਾਵਾਂ, ਉਹਨਾਂ ਨੂੰ ਤੁਸੀਂ ਗਊਸ਼ਾਲਾ 'ਚ ਰੱਖੋ।
ਅੱਛਾ।
ਜੇ ਟੈਕਸ ਲੈਂਦੇ ਹੋ ਤੇ ਤੁਸੀਂ ਗਾਵਾਂ ਦਾ ਕੇਅਰ ਵੀ ਤਾਂ ਕਰੋ।
ਸਰ, ਕਿੰਨੀਆਂ ਕੁ ਗਾਵਾਂ ਫੜੀਆਂ ਗਈਆਂ ਸਰ?
ਪੈਸੇ ਸਾਰੇ ਖਾਈ ਜਾ ਰਹੇ। ਸਰ, ਦੋ ਸੀਗੀਆਂ ਇਹਦੇ 'ਚ, ਇੱਕ ਉੱਥੇ ਹੀ ਹੈ। ਤੇ ਇੱਕ ਗੱਡੀ 'ਚ।
ਅੱਛਾ ਸਰ, ਇਹਦੀ ਕੰਪਲੇਂਟ ਦਿੱਤੀ ਹੁਣ ਤੁਸੀਂ ਡਿਵੀਜ਼ਨ ਨੰਬਰ?
ਹਾਂਜੀ, ਕੰਪਲੇਂਟ ਦਿੱਤੀ ਇੱਕ ਨੰਬਰ।
ਅੱਛਾ, ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਇਹੀ ਕਹਿ ਰਹੇ ਕਿ ਕਾਰਵਾਈ ਕਰਾਂਗੇ।
ਸਰ, ਹਰ ਵਾਰੀ ਗਾਵਾਂ ਹਰ ਵਾਰੀ ਫੜੀਆਂ ਜਾਂਦੀਆਂ, ਮਤਲਬ ਕਿਉਂ ਇਦਾਂ ਮਤਲਬ ਹੋ ਰਿਹਾ ਜਲੰਧਰ?
ਸਰ, ਇਹ ਬਹੁਤ ਮੋਟੇ ਲੈਵਲ ਤੇ
ਦਿਨ ਦਿਹਾੜੇ ਪਹਿਲਾਂ ਚਲਾਨ ਕੱਟੇ ਜਾਂਦੇ ਨੇ, ਹਰ ਚੌਂਕ ਦੇ ਵਿੱਚ ਨਾਕੇ ਲੱਗੇ ਜਾਂਦੇ, ਪਰ ਇਹ 'ਚ ਰਾਤ ਨੂੰ ਸਮੇਂ ਕਿਉਂ ਇਸ ਚੀਜ਼ ਦੀ ਗਸ਼ਤ ਕਿਉਂ ਨਹੀਂ ਰੱਖੀ ਜਾਂਦੀ?
ਸਰ, ਬਹੁਤ ਮੋਟੇ ਲੈਵਲ ਤੇ ਇਹਨਾਂ ਦਾ ਚੱਲ ਰਿਹਾ, ਗਰੁੱਪ ਹੈਗਾ ਇਹਨਾਂ ਦਾ ਬਹੁਤ ਵੱਡਾ।
ਅੱਛਾ।
ਤੇ ਅਸੀਂ ਜਿੰਨਾ ਫੜ ਸਕਦੇ ਹਾਂ, ਜਦੋਂ ਸਾਨੂੰ ਸੂਚਨਾ ਮਿਲਦੀ, ਅਸੀਂ ਤਾਂ ਜਾਈਦਾ।
ਅੱਛਾ।
ਜੇ ਸਾਡੇ ਸੈੱਲ ਇੰਨੇ ਤੇਜ਼ ਆ ਤੇ ਪੁਲਿਸ ਦੇ ਸੈੱਲ ਹੁੰਦੇ, ਪੁਲਿਸ ਦੀ ਨੌਕਰੀਆਂ ਸਾਨੂੰ ਰੱਖੋ।
ਅੱਛਾ।
ਅਸੀਂ ਇਹਨਾਂ ਨੂੰ ਰੋਜ਼ ਟਰੱਕ ਪਕੜ ਕੇ ਦਿਖਾਵਾਂਗੇ।
ਅੱਛਾ, ਹੁਣ ਮੰਗ ਕੀ ਹੈ ਸਰ ਆਪਣੀ?
ਸਰ, ਮੰਗ ਇਹੀ ਹੈ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਸਾਡੀ ਸਰਕਾਰ ਨੂੰ ਇੱਕੋ ਹੀ ਅਪੀਲ ਹੈ ਕਿ ਇਹਨਾਂ ਦੇ ਖਿਲਾਫ ਕੋਈ ਮਤਲਬ ਵਧੀਆ ਕਾਨੂੰਨ ਹੋਣਾ ਚਾਹੀਦਾ ਹੈ, ਜਿਹਦੀ ਸਜ਼ਾ ਉਮਰ ਕੈਦ ਹੋਵੇ। ਇਹ ਤਾਂ 2 ਸਾਲ ਦੀ ਸਜ਼ਾ ਹੈ, 15 ਦਿਨ ਚ ਜ਼ਮਾਨਤ ਕਰਾ ਕੇ ਬਾਹਰ ਆ ਜਾਂਦੇ ਆ, ਫਿਰ ਕੇਸ ਚੱਲਦਾ ਰਹਿੰਦਾ ਹੈ ਇਹਨਾਂ ਨੂੰ, ਉਨੀ ਦੇਰ ਫਿਰ ਬਾਹਰ ਆ ਕੇ ਫਿਰ ਤਸਕਰੀ ਕਰਦੇ ਆ।
ਅੱਛਾ।
ਦੂਸਰੀ ਗੱਲ, ਪ੍ਰਸ਼ਾਸਨ ਕਹਿ ਰਹੀ ਹੈ ਜਾਂ ਸਰਕਾਰ ਕਹਿੰਦੇ ਵੀ ਗਊਸ਼ਾਲਾ, ਗਊਸ਼ਾਲਾ ਵਾਸਤੇ ਜਗ੍ਹਾ ਕਿੱਥੇ ਦਿੰਦੇ ਨੇ? ਜੀ। ਸੋਚਣ ਵਾਲੀ ਗੱਲ ਹੈ, ਅੱਜ ਤੱਕ ਇਹਨਾਂ ਨੇ ਗਊਸ਼ਾਲਾ ਵਾਸਤੇ ਕਿੱਥੇ ਜਗ੍ਹਾ ਦਿੱਤੀ ਸਰਕਾਰ ਨੇ ਸਰਕਾਰੀ ਖਾਤੇ 'ਚ? ਹਰ ਇੱਕ ਦੇਖੋ ਕਮਿਊਨਿਟੀ ਨੂੰ ਥਾਂ ਮਿਲਦਾ ਵਾ।
ਜੀ।
ਗਊ ਸੈਸ ਲੈ ਰਹੇ ਨੇ, ਉਹਦੇ ਬਾਵਜੂਦ ਇਹਨਾਂ ਨੂੰ ਚਾਹੀਦਾ ਹੈ, ਜਿੱਦਾਂ ਇੱਕ ਵਕਫ ਬੋਰਡ ਬਣਿਆ, ਉਹਨਾਂ ਨੂੰ ਵੀ ਜਗ੍ਹਾ ਦਿੱਤੀ ਜਾਂਦੀ ਹੈ।
ਜੀ।
ਇਹਨਾਂ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾਂਦੀ ਗਊਸ਼ਾਲਾ ਵਾਸਤੇ? ਸਰਕਾਰੀ ਜਗ੍ਹਾ ਦੇਣ ਤਾਂ ਕਿ ਗਊਸ਼ਾਲਾ ਬਣਨ, ਲੋਕ ਸੇਵਾ ਕਰਨ ਨੂੰ ਵੀ ਤਿਆਰ ਹੈ।
ਜੀ।
ਪਰ ਇਹ ਜਗ੍ਹਾ ਨਹੀਂ, ਥਾਵਾਂ ਨਹੀਂ ਮਿਲਦੀਆਂ ਸੀ।
ਔਰ ਸਰ, ਇੱਕ ਛੋਟਾ ਜਿਹਾ ਸਵਾਲ ਹੈ। ਮੈਂ ਵੀ ਆਪਣੇ ਚੈਨਲ ਦੇ ਵਿੱਚ ਇੱਕ ਵੀਡੀਓ ਚਲਾਈ ਸੀਗੀ, ਜਦੋਂ ਆਪਾਂ ਨਕੋਦਰ ਵਾਲੀ ਸਾਈਡ ਜਾਂਦੇ ਆ, ਰਸਤੇ ਦੇ ਵਿੱਚ ਨਾ ਇੱਕ ਕੂੜੇ ਦਾ ਡੰਪ ਹੈ। ਕੂੜੇ ਦੇ ਡੰਪ ਦੇ ਉੱਤੇ ਇੱਕ ਮੱਝ ਜਿਹੜੀ ਆ, ਡੈਥ ਹੋ ਗਈ ਸੀ ਉਹਦੀ, ਉਹਦੀ ਡੈੱਡ ਬੋਡੀ ਜਿਹੜੀ ਆ ਉੱਦਾਂ ਹੀ ਸੱਟੀ ਹੋਈ ਸੀ, ਜਿਹਨੂੰ ਚੀਲ ਕੋਵੇ ਵਗੈਰਾ ਖਾ ਰਹੇ ਸੀਗੇ। ਉਹ ਜਦ ਕਿ ਉਹੀ ਗੱਲ ਆ ਗਈ ਨਾ, ਜਦ ਤੱਕ ਇਹ ਕੰਮ ਆਂਦੀ ਆ ਤਦ ਤੱਕ ਲੱਖਾਂ ਦੀ, ਨਹੀਂ ਤੇ ਇਹ ਕੱਖਾਂ ਦੀ। ਕਮ ਸੇ ਕਮ ਜਿਹੜਾ ਪਸ਼ੂ ਹੈ, ਜਿਹਦੀ ਡੈਥ ਹੋ ਗਈ ਆ, ਜੋ ਮਰ ਗਈ ਹੈ ਕਿਸੇ ਚੀਜ਼ ਕਰਕੇ ਜਾਂ ਕੋਈ ਵੀ ਕਰਕੇ, ਉਹਨੂੰ ਜਿਹੜਾ ਦਫਨਾ ਦੇਣਾ ਚਾਹੀਦਾ ਕਿਸੇ ਜਗ੍ਹਾ ਦੇ ਵਿੱਚ। ਪਰ ਉੱਥੇ ਕੋਈ ਇਨਸਾਨੀਅਤ ਦੇਖਣ ਨੂੰ ਨਹੀਂ ਮਿਲੀ, ਜਿਹੜੀ ਉਹਦੀ ਡੈੱਡ ਬੋਡੀ ਆ, ਚੀਲ ਕੌਵੇ ਖਾ ਰਹੇ ਆ, ਉਹ ਲੋਕ ਲੰਘ ਰਹੇ ਆ। ਕਿੱਦਾਂ ਦੇਖਦੇ ਹੋ ਸਰ ਇਸ ਚੀਜ਼ ਨੂੰ ਵੀ ਤੁਹਾਨੂੰ?
ਉਹੀ ਸਰ, ਇਨਸਾਨੀਅਤ ਮਰ ਚੁੱਕੀ ਹੈ। ਅੱਜ ਕੱਲ੍ਹ ਬੰਦੇ ਦੀ ਵੈਲਿਊ ਨਹੀਂ ਹੈ ਜੀ ਕੋਈ।
ਜੀ।
ਤੁਸੀਂ ਦੇਖਦੇ ਹੋ ਦਿਨ ਦਿਹਾੜੇ ਕੀ ਹੋ ਰਿਹਾ ਰੋਜ਼।
ਇਹ ਪਿੱਛੇ ਦਿਨੇ ਕੀ ਹੋਇਆ ਡਾਕਟਰ ਨਾਲ ਕਲਕੱਤਾ ਦੇ ਵਿੱਚ? ਇਹ ਕੋਈ ਇਨਸਾਨੀਅਤ ਥੋੜੀ ਹੈਗੀ ਹੈ ਇਨਸਾਨੀਅਤ ਬੰਦਿਆਂ ਦੇ ਅੰਦਰ ਮਰ ਚੁੱਕੀ ਹੋਈ ਹੈ ਤੇ ਜਾਨਵਰ ਵਾਸਤੇ ਕਿੱਥੋਂ ਜਾਗ ਪੈਣੀ ਇਨਸਾਨੀਅਤ ਉਹਨਾਂ ਦਾ ਮਤਲਬ ਨਿਕਲ ਗਿਆ, ਕੂੜੇ ਦੇ ਢੇਰ ਤੇ ਸੁੱਟਤਾ।
ਜੀ। ਜੀ? ਸਰ, ਇੱਕ ਛੋਟਾ ਜਿਹਾ ਹੋਰ ਸਵਾਲ ਆ, ਜਿੱਦਾਂ ਮਾਮਲਾ ਕਿਸ ਇੰਨਾ ਹੀ ਦੱਸ ਦਿਓ। ਤੇ ਜੀ, ਇੱਕ ਥੋੜੇ ਦਿਨ ਪਹਿਲਾਂ ਵੀ ਆਪਾਂ ਇੱਕ 120 ਫੁੱਟੀ ਰੋਡ ਨਰੂਲਾ ਪੈਲੇਸ ਦੇ ਕੋਲ ਇੱਕ ਖਬਰ ਕੀਤੀ ਸੀ, ਜਿਹਦੇ ਵਿੱਚ ਗਊ ਮਾਤਾ ਦੀ ਜਿਹੜੀ ਆ ਡੈਥ ਹੋ ਗਈ ਸੀਗੀ ਉਹਦੇ ਵਿੱਚ ਖੱਡੇ ਦੇ ਵਿੱਚ ਡਿੱਗਣ ਕਰਕੇ। ਉਹਦੇ ਉੱਤੇ ਕੀ ਕੀ ਕਾਰਵਾਈ ਕੀਤੀ ਗਈ ਹੈ ਤੇ ਜਿਹੜੇ ਅੱਜ ਜਿਹੜਾ ਟਰੈਪ ਲਾਇਆ ਸੀਗਾ ਉਹਦੇ ਬਾਰੇ ਦੱਸ ਦਿਓ ਥੋੜਾ ਜਿਹਾ।
ਦੇਖੋ ਜੀ, ਜਿਹੜੀ ਉਸ ਦਿਨ ਆਪਾਂ ਜਿਹੜੀ ਗਾਈ ਜਿਹੜੀ ਨਗਰ ਨਿਗਮ ਦੀ ਗਲਤੀ ਦੇ ਨਾਲ ਐਕਸਪਾਇਰ ਹੋਈ, ਉਹਦੇ ਉੱਪਰ ਅਸੀਂ ਕੰਪਲੇਂਟ ਦੇ ਦਿੱਤੀ ਹੈ, ਠੀਕ ਹੈ। ਅਸੀਂ ਉਹਦੇ ਤੇ ਹੁਣ ਕਾਰਵਾਈ ਦੀ ਪੂਰੀ ਤਿਆਰੀ 'ਚ ਹਾਂ, ਤੁਹਾਨੂੰ ਜਲਦ ਇਨਫੋਰਮੇਸ਼ਨ ਦੇ ਦਿੱਤੀ ਜਾਏਗੀ ਉਸ ਚੀਜ਼ ਦੀ। ਫਿਰ ਉਸ ਤੋਂ ਬਾਅਦ ਜਿਹੜੀ ਅੱਜ ਜਿਹੜੀ ਗਾਈ ਫੜੀ ਆ ਜਾਂ ਜਿਹੜੇ ਬੰਦੇ ਫੜੇ ਗਏ, ਜਿਹੜੇ ਅਕਿਊਜ਼ ਫੜੇ ਗਏ ਆ, ਅਸੀਂ ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ, ਠੀਕ ਹੈ, ਤਾਂ ਕਿ ਇਹੋ ਜਿਹਾ ਅੱਗੇ ਤੋਂ ਕੋਈ ਕੰਮ ਕਰਨ ਦੇ ਇਹਨਾਂ ਦੀ ਹਿੰਮਤ ਨਾ ਹੋਵੇ ਜਾਂ ਇਦਾਂ ਦੇ ਕੋਈ ਬੰਦੇ।
ਇੰਦਰ ਜੀ, ਕਿੰਨੇ ਕੁ ਜਿਹੜੇ ਬੰਦੇ ਜਿਹੜੇ ਆ ਅੱਜ
ਤਿੰਨ ਬੰਦੇ ਫੜੇ ਗਏ ਆ। ਅੱਛਾ। ਤਿੰਨ ਬੰਦੇ ਗ੍ਰਿਫਤਾਰ ਦੇ ਵਿੱਚ ਆ, ਠੀਕ ਹੈ। ਇਹਦੇ 'ਚ ਜਿਹੜੇ ਦੋ ਕਹਿੰਦੇ ਕਿ ਇਹੀ ਕੰਮ ਕਰਦੇ ਆ, ਠੀਕ ਹੈ। ਇਹ ਦੋ ਤਿੰਨ ਵਾਰੀ ਇੱਦਾਂ ਕਰ ਚੁੱਕੇ ਆ, ਤਾਂ ਕਰਕੇ ਇਹਨਾਂ ਨੂੰ
ਮਤਲਬ ਇਹਨਾਂ ਵੱਲੋਂ ਮੰਨਿਆ ਗਿਆ ਕਿ ਆਪਾਂ ਜਿਹੜੀਆਂ ਗਾਈਆਂ ਤੇ ਕੀ ਹੋਇਆ ਕੀ ਸੀ ਅੱਜ, ਮਾਮਲਾ ਦੱਸ ਦਿਓ ਮਾੜਾ ਜਿਹਾ।
ਇਹ ਮਾਮਲਾ ਸਰ, ਗਾਈਆਂ ਫੜੀਆਂ ਜੀ।
ਜੀ, ਇਹ ਕਿਹੜੀ ਜਗ੍ਹਾ ਤੇ ਸਰ ਗਾਈਆਂ ਫੜੀਆਂ, ਮਾੜਾ ਦੱਸ ਦਿਓ। ਗਊ ਮਾਤਾ ਕਿੱਥੇ ਫੜੀਆਂ?
ਮਕਸੂਦਾ ਸਬਜ਼ੀ ਮੰਡੀ 2 ਨੰਬਰ ਗੇਟ ਦੇ ਬਾਹਰ।
ਹਾਂਜੀ।
ਇੱਕ ਗਾਂ ਇਹਨਾਂ ਨੇ ਲੋਡ ਕੀਤੀ ਹੋਈ ਸੀ ਗੱਡੀ ਦੇ ਵਿੱਚ, ਦੂਜੀ ਹਲੇ ਲੋਡ ਕਰਦੇ ਪਏ ਸੀ ਜਦੋਂ ਮੌਕੇ ਤੇ ਫੜੀ ਗਈ।
ਜੀ। ਅੱਛਾ।
ਬਸ ਉਹ ਲੋਡ ਕਰਦਿਆਂ ਕਰਦਿਆਂ ਹੀ ਉਹ ਬੈਲ ਸੀਗਾ, ਉਹਨਾਂ ਦੇ ਕਾਬੂ ਨਹੀਂ ਆਉਂਦਾ ਪਿਆ ਸੀਗਾ।
ਅੱਛਾ, ਇੱਕ ਨੰਦੀ ਸੀਗੇ?
ਹਾਂਜੀ, ਹਾਂਜੀ, ਹਾਂਜੀ।
ਅੱਛਾ।
ਉਹਨੂੰ ਬੜੀ ਬੁਰੀ ਹਾਲਤ ਕੀਤੀ ਹੋਈ ਇਹਨਾਂ ਨੇ, ਉਹਨਾਂ ਦਾ ਮੂੰਹ ਬੰਨਿਆ ਦਾ, ਸਿੰਗ ਬੰਨੇ ਦੇ ਨੇ।
ਅੱਛਾ।
ਮਤਲਬ ਇੰਨਾ ਕੁ ਡਰਿਆ ਸੀ ਤੇ ਉਹਨਾਂ ਕੋਲ ਲੋਡ ਨਹੀਂ ਹੋਇਆ, ਉਹ ਚੱਕਰ 'ਚ ਫੜੇ ਗਏ।
ਅੱਛਾ, ਉਸ ਚੱਕਰ 'ਚ ਫੜੇ ਗਏ।
ਹਾਂਜੀ, ਹਾਂਜੀ।
ਤੇ ਸਰ, ਤੁਸੀਂ ਕੋਈ ਟਰੈਪ ਵਗੈਰਾ ਲਗਾਇਆ ਸੀਗਾ?
ਬਿਲਕੁਲ ਜੀ, ਟਰੈਪ ਲੱਗਾ ਹੋਇਆ ਜੀ। ਪਿਛਲੇ 10-12 ਦਿਨ ਤੋਂ ਸਾਨੂੰ ਪੂਰੀ ਖਬਰ ਆ ਰਹੀ ਸੀ ਵੀ ਰੋਜ਼ ਇੱਕ ਦੋ, ਇੱਕ ਦੋ ਜਾਨਵਰ ਗਾਇਬ ਹੋ ਰਿਹਾ।
ਅੱਛਾ।
ਬਲਟਨ ਪਾਰਕ ਤੋਂ ਔਰ ਸਬਜ਼ੀ ਮੰਡੀ ਤੋਂ।
ਜੀ।
ਤੇ ਉਹ ਟਰੈਪ ਲਾਇਆ ਸੀਗਾ ਤੇ ਅੱਜ ਇਹ ਉਸ ਟਰੈਪ ਤੇ ਕਾਬੂ ਆ ਗਏ ਬੰਦੇ।
ਸਰ, ਦੇਖਿਆ ਜਾਵੇ, ਆਪਾਂ ਜਦੋਂ ਚੱਲ ਜਾਈਏ ਡਾਕਟਰ BR Ambedkar ਚੌਂਕ ਤੋਂ ਸ਼੍ਰੀ ਗੁਰੂ ਰਵਿਦਾਸ ਚੌਂਕ ਵਾਲੇ ਪਾਸੇ ਜਾਂਦੇ ਜਦੋਂ ਆਪਾਂ, ਤੇ ਉਸ ਰੋਡ ਦੇ ਉੱਪਰ ਵੀ, ਨਕੋਦਰ ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਅਵਾਰਾ ਜਿਹੜੀਆਂ ਗਊ ਮਾਤਾ ਉੱਥੇ ਪਾਈਆਂ ਜਾਂਦੀਆਂ ਰਾਤ ਨੂੰ, ਤੇ ਜਿਹਦੇ ਕਰਕੇ ਕੱਲ੍ਹ ਨੂੰ ਕੋਈ ਹਾਦਸਾ ਵੀ ਹੋ ਸਕਦਾ ਹੈ। ਤੇ ਜਦ ਕਿ ਵੱਡੇ ਵੱਡੇ ਖੁਲਾਸੇ ਕਰਦੀ ਜਿਹੜੀ ਆ ਆਪਣੀ ਸਰਕਾਰ ਆ, ਕਹਿੰਦੀ ਵੀ ਗਊਸ਼ਾਲਾ ਬਣਾਈ ਹੈ, ਤੇ ਕਾਹਦੇ ਵਾਸਤੇ ਬਣਾਈ ਗਊਸ਼ਾਲਾ? ਜੇ ਪਸ਼ੂ ਜਿਹੜੇ ਆ ਅਵਾਰਾ ਹੀ ਘੁੰਮਣੇ ਤੇ ਫਿਰ ਕਾਹਦੇ ਵਾਸਤੇ ਬਣਾਈ ਹੈ?
ਸੋ ਪਹਿਲੇ ਤਾਂ ਮੈਂ ਉਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਇਹ ਛੱਡ ਦਿੰਦੇ ਇਹਨਾਂ ਨੂੰ, ਜਦ ਤੱਕ ਤੇ ਤੁਹਾਡਾ ਫਾਇਦਾ ਹੋ ਰਿਹਾ ਤਦ ਤੱਕ ਠੀਕ ਹੈ।
ਜੀ। ਸਰ, ਗੱਲ ਤੇ ਉਹ ਹੋ ਗਈ ਨਾ ਜਦ
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ।
ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।